ਨੇ ਨਾ ਸਾਡੇ।
ਇਹਦੇ ਮਗਰ ਦੋ ਪੱਠਾਂ ਨੇ ਮਤਲਬ ਵੀ ਹਨਾ।
ਹਾਂ।
ਇੱਕ ਆਹ ਸੂਣ ਵਾਲੀ ਆ।
ਸੂਣ ਵਾਲੀ ਵੀ ਖੜੀ ਕਰਕੇ ਦਿਖਾ ਡੱਬੀ। ਟੋਲਦੇ ਟੋਲਦੇ ਆਏ ਆ, ਉਹ ਮੈਂ ਇਹਨੂੰ ਕਿਹਾ ਮੈਂ ਕੁੜੀ ਦਾ ਵਿਆਹ ਯਾਰ, ਗਰੀਬ ਬੰਦਾ ਪੁੰਨ ਨਾਲ ਫਲੀਆਂ, ਤੁਸੀਂ ਉੱਥੋਂ ਬੱਕਰੀ ਲਓ।
ਬਸ ਦੇਖ ਲਓ ਜੀ।
ਆ ਤਾਂ ਜੀ ਸੂਣ ਵਾਲੀ ਹੈ, ਆਹ ਬੱਚਿਆਂ ਵਾਲੀ ਹੈ ਇਹਨਾਂ ਨੂੰ।
ਇਹਦੇ ਮਗਰ ਦੋ ਪੱਠਾਂ ਨੇ।
ਰੇਟ ਨਾਲ ਹੋਵੇ ਤੇ ਬੱਕਰੀ ਰੇਟ ਨਾਲ ਹੀ ਲਈਆਂ ਨੇ ਇਹਨਾਂ ਨੇ।
ਆਹ ਚੈਨੇ ਦੀਆਂ ਨੇ ਸਾਰੀਆਂ। ਆਹ ਆਪਾਂ ਇੱਥੋਂ ਲੈਤੀ ਹੋਈ ਆ, ਮੰਨ ਲਾ ਸੂਣ ਵਾਲੀ ਆ, ਆਹ ਮੇਰੀ ਆ।
ਅੱਛਾ, ਹੋਰ ਤੇਰੀ ਕਿਹੜੀ ਹੈ?
ਆਹ ਮੇਰੀ ਆ, ਆਹ ਚੈਨੇ ਦੀਆਂ ਨੇ ਸਾਰੀਆਂ। ਆਹ ਆਪਣੀ ਆ, ਆਪਾਂ ਤਾਂ ਲੈਤੀ ਹੋਈ ਆ।
ਕਿੰਨੇ ਦੀ ਲਈ ਹੈ?
ਬਸ ਕੋਈ ਨਹੀਂ, ਤੁਸੀਂ ਦੇਖ ਲਓ ਜਿੰਨੇ ਦੀ ਰਾਦੀ ਆ, ਮੰਨ ਲਾ 25,000 ਮੰਗਦਾ।
ਨਹੀਂ, ਲਈ ਕਿੰਨੇ ਦੀ ਹੈ?
ਬਸ ਤੂੰ ਲੈਣ ਵਾਲਾ।
ਤੂੰ ਰੇਟ ਮੰਗ ਲਾ, ਤੁਸੀਂ ਆਪਦੇ ਪੁੱਗਦੇ ਲਾ ਲਓ
ਤੁਸੀਂ ਆਪਦਾ ਦੇਖੋ।
ਉਰਾਂ ਕੱਢੀ ਇਹਨੂੰ ਖੋਲੀ। ਪਹਿਲੇ ਸੂਗੀ?
ਹੈਂ?
ਪਹਿਲੇ ਸੂ। ਕੰਨ ਕੁੰਨ ਤਾਂ ਬਹੁਤ ਪੜਦਾ, ਜਵਾਨ ਹੈ ਪੂਰੀ।
ਜਵਾਨ ਆ ਪੂਰੀ ਜਵਾਨ।
ਹੈ, ਪੀ ਲੈ ਪਾਣੀ ਪਿੱਛੇ ਦੀ। ਤੋਰੀ ਮਾੜੀ ਜਿਹੀ ਬਾਈ ਉੱਥੇ ਤੱਕ ਗੇੜਾ ਦੀ। ਠੀਕ ਹੈ, ਪੱਠ ਦੂਰੇ ਹੱਡ, ਦੂਰੇ ਹੱਡ ਦੀ ਆ ਪੱਠ ਵਧੀਆ। ਦੇਵ ਕੋਈ ਹਿਸਾਬ ਨਾਲ ਗੱਲ ਕਰ।
ਬਸ ਜਿੰਨੇ ਤੁਹਾਨੂੰ ਜਾਇਜ਼ ਆਪਾਂ ਨਹੀਂ ਕੋਈ ਆਪ ਯਾਰ, ਤੁਸੀਂ ਦੱਸ ਦੋ ਬਸ ਕੀ ਕਹਿੰਦੇ ਬੋਲੋ।
ਲਾ ਲਾਣੇ ਦਾ ਤੂੰ ਹੀ ਲਾ। ਹੈਂ? ਉਰਾਂ ਹੋ ਕੇ ਦੱਸ ਦੇ, ਉਰਾਂ ਆ ਜਾ। ਪੱਠ ਚੰਗੀ ਹੈ, ਪੱਠ ਚੰਗੀ ਹੈ।
ਆ ਤਾਂ ਤੂੰ ਆਹ ਬੰਦਾ ਸਾਡਾ ਮਾਹਰ ਆ ਯਾਰ, ਇਹਦੇ ਲਾ ਤੂੰ। ਲੈ ਫੜ ਯਾਰ, ਤੂੰ ਲਵਾ।
ਉਹ ਅੱਡ ਲੈ ਲਾਂਗੇ।
ਇਹ ਬੰਦਾ ਪੂਰਾ ਮਾਹਰ, ਇਹਦੇ ਲਾ ਦੇ ਬਸ।
ਸ਼ਰਮ ਆਈ ਪੁੰਨ ਲੈ ਲੈ ਵੀ, ਹੋਰ ਕੀ ਘੱਟ ਵੱਧ। ਤੂੰ ਹੀ ਦੱਸ ਮੈਨੂੰ।
ਤੂੰ ਹੀ ਦੱਸ, ਅਸੀਂ ਤਾਂ ਵਾਹ ਪਿਆ ਰਾਹ ਪਿਆ ਵਾ।
ਤਪੇ ਤੋਂ ਨਹੀਂ, ਬੰਦਾ ਤਾਂ ਮਹਾਰਾਜੋਂ ਹੀ ਆ।
ਮਹਾਰਾਜ ਤੋਂ।
ਨਾਲ ਹੀ ਆ।
ਉਹ ਆਪਣਾ ਰਿਸ਼ਤੇਦਾਰ ਹੀ ਹੈਗਾ।
ਥੱਲੇ ਲਾ ਲੈ ਪਹਿਲਾਂ 18, 18, 18।
ਪੁੱਛ ਲਾਨੇ ਆ, ਪੁੱਛ ਲਾਨੇ ਆ। ਉਹ ਭਾਈ 18,000 ਕਹਿੰਦੇ ਨੇ।
18 ਦਾ ਰਾਜੂ ਘਾਟਾ, ਜਾਇਜ਼ ਲੈ ਜਾਓ ਬਸ। ਠੀਕ ਹੈ। ਆਪਾਂ 20 ਦੀ ਲੈਤੀ ਆ, ਪਰ ਤੁਹਾਨੂੰ ਸਹੀ ਦੱਸਾਂ।
ਅੱਛਾ। ਹਾਂ। ਖਰੇ ਬੰਦਾ ਝੂਠ ਨਹੀਂ ਬੋਲਦਾ।
ਨਹੀਂ, ਉਹ ਨਹੀਂ ਗੱਲ, ਆਪਾਂ 20 ਦੀ ਤੜਕੋਂ ਹੀ ਲੈਤੀ।
ਉਹ ਵੀ ਇਹ ਤੜਕੀ ਮੈਨੂੰ ਦੱਸ ਕੇ ਆਇਆ, ਕਹਿੰਦਾ ਯਾਰ ਮੈਨੇ ਵਿਆਹ ਹੈ ਆਪਣੇ ਜਵਾਕਾਂ ਦਾ,
ਪੱਠ ਵੀ ਚੰਗੀ ਹੈਗੀ।
ਲੈਤੀ ਆ।
ਲੋੜ ਹੈ ਕਹਿੰਦਾ ਰੁਪਈਆਂ ਦੀ।
ਆਹ ਬੰਦੇ ਨੂੰ ਲੋੜ ਆ।
ਇਮਾਨਦਾਰੀ ਹੈ ਤੇਰੀ।
ਹਾਂ, ਹਾਂ। ਆਪਾਂ ਲੈਤੀ।
ਇਹਦੀ ਇਮਾਨਦਾਰੀ ਹੈ ਭਾਈ। ਪੱਠ ਚੰਗੀ ਹੈ, ਬੱਚੇ ਦੇਊ ਦੋ। ਠੀਕ ਹੈ ਗੱਲ। ਬਾਕੀ ਜੌਂ ਜੂੰ ਪਾਈ ਆ ਅੱਜ ਕੱਲ ਠੰਡੇ ਇਹਨਾਂ ਨੂੰ, ਆ ਤਾਂ ਗਰਮ ਸੌਦੇ ਪਾਉਂਦੇ ਨੇ, ਪਾਲੀ ਮਰਦੇ ਕੀ ਕਰਨਾ।
ਹੂੰ।
ਜੌਆਂ ਨਾਲ ਬੱਕਰੀ ਠੰਡੀ ਰਹਿੰਦੀ ਹੈ, ਨਾਲ ਦੇ ਜਾਂ ਕੈਲਸ਼ੀਅਮ ਸਾਲੀਆਂ ਨੂੰ ਠੰਡੀ। ਅੰਦਰੇ ਨਾ ਹਲਾਈ ਇਹਨਾਂ ਨੂੰ।
ਇਹ ਤਾਂ ਕੁਛ ਨਹੀਂ ਕਰ।
ਜੌਗਰ ਸੂੰਦੀਆਂ ਨਹੀਂ। ਤਾਂ ਫਿਰ ਧੁੱਪਾਂ 'ਚ ਫਿਰਦੀਆਂ ਨੇ ਆਪਣੇ ਪਾਲੀਆਂ ਲਵੇ। ਕਰਾਂ ਕੁਛ? ਜੇ ਤੁਹਾਡਾ ਰਾਂਝਾ ਰਾਜੀ ਹੈ। ਕਿਉਂ ਮੱਲ? ਹੈਂ?
ਉਹਨਾਂ ਨੇ ਸੱਚਾਈ ਉਹ ਦੱਸਤੀ ਆ ਬੰਦਿਆਂ, ਝੂਠ ਥੋੜੀ ਬੋਲ।
ਨਹੀਂ ਆਪਾਂ ਤਾਂ ਹਾਂ।
ਚਲਾ 2 ਮਿੰਟ ਗੇੜਾ ਮਾਰ ਲਈ ਫਿਰ ਦੇਖ ਲਈ।
ਹਾਂ ਹਾਂ,
ਮਾਰ ਲਓ ਨੀਗਾ, ਮਾਰ ਲਓ, ਕੋਈ ਨਹੀਂ।
ਗੇੜਾ ਮਾਰ
ਤੁਸੀਂ ਤੁਹਾਡੇ ਵਾਲਾ ਵੀ ਦੱਸ ਦਿਓ ਖਿਆਲ।
ਕਿਆ ਕਹਾ ਹੁਣ ਮੈਂ ਸਿਰੇ ਹੀ ਲੱਗਿਆ ਮੈਂ ਸੌਦਾ ਸਿਰੇ ਹੀ ਹੈ।
ਹੋਰ ਤਾਂ ਆਪਾਂ ਹੋਰ ਵੀ ਲੈਣੀ ਆ ਹੈ।
ਹੋਰ।
ਉਹ ਦੇਵ, ਉਰੇ ਆ ਯਾਰ, ਉਰੇ ਆ, ਉਰੇ ਖੋਲ ਕੀ ਲਿਆ ਇਹਨੂੰ?
ਬੋਲੋ ਜੀ। ਬਸ ਕੋਈ ਦੱਸੋ।
ਛੱਡ ਸਾਰੀਆਂ ਗੱਲਾਂ, ਐ ਸੋਚ ਲਈ ਤਾਂ ਨਹੀਂ ਕਮਾਏ 2 ਰੁਪਏ ਦੇ ਚੋਂ, ਪੂਰੀ 20 ਦੀ ਦਿੰਨਾ।
ਬੋਲੋ ਜੀ। ਅੱਛਾ, ਠੀਕ ਆ। ਮਰਜ਼ੀ ਯਾਰ ਰਾਜੂ ਤੇਰੀ ਜਿਵੇਂ, ਬਸ ਆਪਾਂ ਭੱਜਦੇ ਨਹੀਂ ਯਾਰ।
ਦੇ ਦੇ, ਕੁਛ ਨਹੀਂ ਹੁੰਦਾ, ਇੱਕ ਬੱਕਰੀ ਦੇ ਦੇ, ਦੇ ਦੇ, ਦੇ ਦੇ, ਬਸ ਆਈ ਲੈਣ ਨੂੰ ਕੀ ਆ, ਦੇ ਦੇ, ਛੱਡ ਪਰਾਂ, ਦੇ ਦੇ।
ਇੱਕ ਤੋਂ ਨਾ ਬਸ ਕੋਈ ਗੱਲ ਨਹੀਂ, ਲੈ ਜਾਓ। ਲੈ ਜਾਓ, ਕੋਈ ਨਹੀਂ। ਮੈਂ
ਗਰੀਬ ਆਦਮੀ ਤਾਂ ਤੁਹਾਡਾ ਬਹੁਤ ਪੁੰਨ ਹੋ ਗਿਆ, ਦਿਓ ਰੁਪਈਏ ਨੂੰ। ਹਾਂ, ਨਹੀਂ ਲੈਂਦੇ ਤੁਸੀਂ ਨਾ ਲਓ ਭਾਈ। ਗੇੜੇ ਨਾਲ ਆਪਾਂ ਉਰਾਂ ਆਈਏ ਨਾ ਆਈਏ, ਪਤਾ ਕਿੱਧਰ ਦੀ ਕਿੱਧਰ ਲੰਘਾਂਗੇ ਪਿੰਡ ਵਾਲੇ ਟੋਰੇ ਚੋਂ।
ਨਾ ਨਾ, ਕੋਈ ਨਹੀਂ। ਓਏ ਜੇ ਨਾ ਕਮਾਈ ਕਰਾਂਗੇ ਇੱਕ ਚੋਂ ਮਾਰ ਕੀ ਫਿਰ, ਜਦੋਂ ਕੋਈ ਬੰਦਾ ਲਿਆ ਵਾਲਾ ਹੀ ਆ ਗਿਆ ਯਾਰ ਤਾਂ ਕੀ ਆ।
ਨਹੀਂ, ਇਹ ਵਿਚਾਰੇ ਮੇਰੇ ਵੀ ਲਿਆ ਜਾਣੇ, ਚੰਡੀਗੜ੍ਹ ਤੋਂ ਆਏ ਨੇ, ਮੋਹਾਲੀ, ਮੋਹਾਲੀ ਤੋਂ ਆਏ ਨੇ।
ਬਸ ਨਹੀਂ ਤੜਕੋਂ ਹੀ ਲੈਤੀ ਸੀ ਤਾਂ ਇੱਥੋਂ। ਹਾਂ,
ਚਲ ਐ ਦੋ ਬੱਚੇ ਦੇ ਦੂ, ਰਾਜੀ ਖੁਸ਼ੀ ਸੁੱਕੂਗੀ।
ਇਹਦੇ ਮਗਰ ਰਾਜੂ ਦੋ ਪੱਠਾਂ ਨੇ, ਵਿਆਹ ਚੱਲਦੀ ਆ ਬਾਈਆਂ ਦੇ ਤਾਂ ਹੋਰ।
ਉਹ ਇਹਨਾਂ ਨੂੰ ਉਹ ਵੀ ਦਿਖਾ ਦਾਂਗੇ, ਪਹਿਲਾਂ ਇਹਦੇ ਪੈਸੇ ਲੈ ਲੈ।
ਇਹਦੇ ਮਗਰ ਦੋ ਪੱਠਾਂ ਨੇ। ਉਹਦੇ ਮਗਰ ਕੀ ਆ ਤੇਰੇ?
ਉਹਦੇ ਮਗਰ ਪੱਠ ਆ ਗਈ।
ਇੱਕ ਉਹਦੇ ਮਗਰ ਇੱਕ ਪੱਠਾ।
ਹਾਂ, ਇਹਦੇ ਮਗਰ ਦੋ ਆ, ਇੱਧਰ ਆ।
ਥੱਲੇ ਥੱਲੇ ਨੂੰ ਆ ਜਾ ਮਾੜਾ ਜਿਹਾ।
ਬੱਕਰੀ ਦਿਖਾ ਦੇ ਰਾਜੂ।
ਹੈਂ, ਆ ਬੱਕਰੀ ਦਿਖਾ ਦੀ ਬਈ, ਵੀਡੀਓ ਬਣਾ ਦੇਣਗੇ ਮੁੰਡੇ।
ਲੈ ਉਰਾਂ ਖੋਲ ਕੇ
ਆ ਜਾ ਬਸ ਕੁਛ ਨਹੀਂ।
ਲੈ ਰਾਜੂ ਫੜ।
ਅਸਾਂ ਬਣਾ ਦੂੰਗਾ, ਵੀਡੀਓ ਬਣਾ ਦੇ ਭਾਈ ਇੱਧਰ ਇਹਦੀ। ਉਹਨਾਂ ਲਿਆ। ਕਿੰਨੇ ਟਾਈਮ ਸੂਗੀ ਇਹ?
ਕਿੰਨੀਆਂ ਕੁ ਲੈ ਲਈਆਂ? ਬਸ ਹੁਣ ਤਾਂ ਤਿਆਰ ਹੀ ਆ ਕੰਮ।
ਸਾਢੇ ਕੁ ਚਾਰ ਮਹੀਨੇ ਦੀ ਕੱਪੜਾ ਲੈ ਜੀ।
ਬਸ ਹਾਂ, ਕੋਈ 10 15 ਦਿਨ ਲਊ ਬਸ।
ਅੱਛਾ,
ਕਿੰਨੀਆਂ ਕੁ ਲੈ ਲਈਆਂ ਬਾਈਆਂ ਨੇ ਬੱਕਰੀਆਂ ਹੋਰ ਇੱਥੋਂ?
ਮੈਨੂੰ ਲੱਗਦਾ 16 ਲੈ ਲਈ, 15 ਬੱਕਰੀਆਂ, ਇੱਕ ਬੋਕ ਹੈ ਨਾ,
ਹਾਂ, ਬੋਕ ਤਾਂ ਉਹ ਰਾਮ ਵਾਲਾ ਲੈਤਾ ਹਨਾ।
ਉਹ ਡੱਬਾ ਪਟੜਾ।
ਹਾਂ, ਨਹੀਂ ਵਧੀਆ ਸੀ ਬੱਚਾ।
ਇਹਦੇ ਸਣੇ 16 ਬੱਕਰੀਆਂ ਹੋ ਗਈਆਂ। ਹਾਂ, ਬੋਕ ਸਣੇ 17 ਹੋ ਗਈਆਂ ਨਾ।
ਦੋ ਹੁਣ ਹੋ ਗਈਆਂ ਆ ਵੀ ਗੱਭਣ।
ਉਹ ਵੀ ਤਿਆਰ ਆ ਸੂਣ ਦੇ 15 ਦਿਨਾਂ ਨੂੰ, 15 ਕੁ ਦਿਨ ਇਹ ਲੈ ਲੂਗੀ।
15 ਕੁ ਦਿਨ ਹੀ ਆ।
ਉਹ ਆ ਗਿਆ ਬਾਈ ਪੈਸੇ ਲੈ ਕੇ।
ਨਹੀਂ ਆ ਆ ਨਹੀਂ।
ਆ ਬਾਈ ਨੂੰ ਦੇ ਦੇ 20,000 ਰੁਪਈਆ। ਆ ਪੱਠ ਲੈ ਲਈ ਪਹਿਲੇ ਸੂਣ ਵਾਲੀ। ਆ ਗਿਣ ਦੇ ਪੈਸੇ।
ਇਹਨੂੰ ਵੀ ਫੜ ਕੇ ਉੱਥੇ ਬੰਨਿਓ, ਮੈਂ ਪਰਚੀ ਕਰਾ ਦੀ ਭਾਈ, ਉੱਧਰ ਹੀ ਲੈ ਜਾ।
ਕਿੱਥੇ ਜੇ ਬੰਨਣੀ ਆ?
ਬੱਬੂ ਦੀ ਗੱਡੀ ਲਵੇ, ਬਾਜੀਗਰਾਂ ਦੇ ਮੁੰਡੇ ਲਵੇ। ਭਾਈ ਨੂੰ ਗਿਣਦੇ ਭਾਈ ਨੂੰ।
ਠੀਕ ਹੈ।
ਪਾ ਲੈ ਸਾਂਭ ਕੇ ਭਾਈ ਉਹਦੇ। ਆ ਫੜ ਲਓ, ਪੜ ਤਾਂ ਫੜ ਲਓ, ਇਹ ਵੀ ਛੱਡੇਊਗਾ ਕੋਈ, ਆਪ ਵੀ ਛੱਡਿਓ।
ਜਾਂ ਛੱਡੇ ਹੀ ਵੀਰ ਮਾੜੀ ਜਾ
ਛੱਡਿਓ ਨਾ ਵੀਰੇ, ਛੱਡਿਓ ਨਾ ਕੋਈ।
ਪਰਚੀ ਕਰਵਾ ਲਓ ਬਈ, ਇੱਕ ਬੰਦਾ ਤਾਂ ਤੋਰੋ ਦੇਣਾ।
ਮੈਂ ਜਾਂਦਾ।
ਅਸੀਂ ਉੱਤੇ ਹੀ ਆ ਰਹੇ ਹਾਂ।
ਦੂਜੀ ਪਰਚੀ ਵੀ ਕਰਾ ਲਓ।
ਲੈ।